ਅੱਜ ਪਿੰਡ ਕੀਮੇ ਵਾਲੀ ਦੇ ਵਿੱਚ ਜੋ ਅੱਜ ਤੋਂ ਕੋਈ ਗਿਆਰਾਂ ਬਾਰਾਂ ਸਾਲ ਦੇ ਕਰੀਬ ਅੰਦਾਜ਼ਾ ਹੋ ਗਿਆ ਵਾ, ਇਹ ਪੁਲ ਟੁੱਟ ਗਿਆ ਸੀਗਾ। ਉਸ ਤੋਂ ਬਾਅਦ ਬੜੀ ਵੱਡੀ ਦਿੱਕਤ ਰਹੀ ਆ। ਬਹੁਤ ਸਾਰੇ ਪਿੰਡ ਹੈ ਕਿ ਜਿਹੜੇ ਕਿ ਇਸ ਪੁਲ ਤੋਂ ਲੰਘਦੇ ਸੀਗੇ, ਉਹਨਾਂ ਵਾਸਤੇ ਕਿੰਨੇ ਕਿਲੋਮੀਟਰ ਦਾ ਵਲਾ ਪਾ ਕੇ ਜਾਣਾ ਪੈਂਦਾ ਸੀਗਾ। ਪਿੰਡ ਵਾਲੇ ਤਾਂ ਚਲੋ ਇੱਕ ਦਿਨ ਗਏ, ਸਮਾਨ ਲੈ ਆਏ ਘਰ ਦਾ, ਪਰ ਬੱਚਿਆਂ ਵਾਸਤੇ ਬੜੀ ਵੱਡੀ ਦਿੱਕਤ ਸੀ। ਬੱਚਿਆਂ ਨੇ ਤਾਂ ਰੋਜ਼ ਸਕੂਲ ਜਾਣਾ ਤੇ ਆਉਣਾ, ਇਹ ਬੜਾ ਸਮਾਂ ਉਹਨਾਂ ਦਾ, ਬੱਚਿਆਂ ਦੇ ਪੜ੍ਹਾਈ ਦਾ ਇੱਕ ਇੱਕ ਮਿੰਟ ਕੀਮਤੀ ਹੁੰਦਾ ਵਾ। ਇਲਾਕਾ ਨਿਵਾਸੀਆਂ ਨੇ ਮੇਰੇ ਕੋਲ ਤਿੰਨ ਚਾਰ ਵਾਰੀ ਪਿੰਡਾਂ ਦੇ ਸਰਪੰਚ ਅਤੇ ਸਾਰਿਆਂ ਦੇ ਆਲੇ ਦੁਆਲੇ ਦੇ ਪਿੰਡਾਂ ਤੋਂ ਸਾਈਨ ਕਰਾ ਕੇ ਇਹਨਾਂ ਨੇ ਮੇਰੇ ਅੱਗੇ ਇਹ ਮੰਗ ਰੱਖੀ ਕਿ ਸਾਡਾ ਪੁਲ ਜ਼ਰੂਰੀ ਆ। ਚਲੋ, ਉਸ ਟਾਈਮ ਜਦੋਂ ਇਹ ਪੁਲ ਟੁੱਟਾ ਵਾ, ਉਦੋਂ ਅਕਾਲੀ ਸਰਕਾਰ ਸੀਗੀ। ਉਸ ਤੋਂ ਬਾਅਦ ਕਾਂਗਰਸ ਸਰਕਾਰ ਵੀ ਆਈ, ਪਰ ਇਸੇ ਤਰ੍ਹਾਂ ਹੀ ਇਹਨਾਂ ਨੇ ਇਹਨਾਂ ਨੂੰ ਲਾਰਿਆਂ 'ਚ ਰੱਖਿਆ। ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਸ ਟਾਈਮ ਇਹਨਾਂ ਨੇ ਸਾਰਿਆਂ ਨੇ ਜ਼ੋਰ ਪਾ ਕੇ ਇਹ ਗੱਲ ਕਹੀ ਵੀ ਸਾਡਾ ਪੁਲ ਬਣਾ ਕੇ ਦਿਓ, ਜਿਹੜਾ ਕਿ ਸਾਡੇ ਵਾਸਤੇ ਕੋਈ ਨਾਲੀਆਂ ਗਲੀਆਂ ਅਹਿਮ ਨਹੀਂ ਗਈਆਂ, ਸਾਡਾ ਪੁਲ ਜ਼ਰੂਰੀ ਆ। ਹੋਇਆ ਮੈਂ ਇੱਥੇ ਵਿਧਾਨ ਸਭਾ 'ਚ ਜਦੋਂ ਸੈਸ਼ਨ ਚੱਲਿਆ, ਪਹਿਲੇ ਸੈਸ਼ਨ 'ਚ, ਫਿਰ ਉਸ ਤੋਂ ਬਾਅਦ ਦੋ ਤਿੰਨਾਂ ਸੈਸ਼ਨਾਂ ਦੇ ਵਿੱਚ ਇਹ ਸਵਾਲ ਰੱਖਦਾ ਰਿਹਾ ਸਰਕਾਰ ਕੋਲੇ ਵੀ ਇਹ ਪੁਲ ਕਿਸੇ ਤਰੀਕੇ ਬਣਾਇਆ ਜਾਵੇ, ਤਾਂ ਜੋ ਇਸ ਇਲਾਕੇ ਨੂੰ, ਖਾਸ ਕਰਕੇ ਬੱਚਿਆਂ ਨੂੰ ਪੜ੍ਹਾਈ ਵਾਸਤੇ ਦੂਰ ਦੀ ਆਉਣਾ ਪੈਂਦਾ। ਬਹੁਤ ਸਾਰੇ ਬੱਚੇ, ਕਈਆਂ ਨੇ ਸਾਈਕਲਾਂ ਤੇ ਜਾਣਾ ਹੁੰਦਾ ਸੀਗਾ। ਜ਼ਰੂਰੀ ਨਹੀਂ ਹਰ ਇੱਕ ਬੰਦਾ ਬੱਸਾਂ ਤੇ ਹੀ ਭੇਜਦਾ ਵਾ। ਬਹੁਤ ਸਾਰੇ ਜਿਹੜੇ ਸਾਡੇ ਭਰਾ ਜਿਹੜੇ ਨਹੀਂ ਬੱਸਾਂ ਤੇ ਭੇਜ ਸਕਦੇ ਸੀਗੇ, ਖਰਚਾ ਜ਼ਿਆਦਾ ਆਉਂਦਾ ਸੀ, ਉਹ ਸਾਈਕਲਾਂ ਤੇ ਜਾਂਦੇ ਸੀਗੇ। ਉਹਨਾਂ ਵਾਸਤੇ ਬੜੀ ਵੱਡੀ ਮੁਸ਼ਕਲ ਸੀ। ਉਸ ਮੁਸ਼ਕਲ ਨੂੰ ਵੇਖਦੇ ਹੋਏ ਅੱਜ ਇਹ ਪੁਲ ਦਾ ਉਦਘਾਟਨ ਕੀਤਾ ਗਿਆ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਐਕਸੀਅਨ ਰਮਨਪ੍ਰੀਤ ਸਿੰਘ ਮਾਨ, ਜਿਨ੍ਹਾਂ ਨੇ ਆਣ ਕੇ ਅੱਜ ਇਸ ਕੰਮ ਦੀ ਸ਼ੁਰੂਆਤ ਕੀਤੀ ਹੈ, ਐਸਡੀਓ ਦੀਵਾਨ ਹੂਜਾ ਜੀ ਅਤੇ ਜੇਈ ਸਚਿਨ ਕੰਬੋਜ ਜੀ, ਸਾਡੇ ਸਤਿਕਾਰਯੋਗ ਸਰਪੰਚ ਇਸ ਕੀਮੇ ਵਾਲੀ ਪਿੰਡ ਦੇ ਸਰਪੰਚ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਗੋਰਾ ਜੀ ਕਹਿ ਦਿੰਦੇ ਆ, ਉਹਨਾਂ ਸਾਰਿਆਂ ਨੇ ਰਲ ਮਿਲ ਕੇ ਇਹ ਹੰਭਲਾ ਮਾਰਿਆ ਤੇ ਇਹ ਪੁਲ ਦੀ ਸ਼ੁਰੂਆਤ ਹੋਈ। ਇਹ ਪੁਲ ਜਿਹੜਾ ਵਾ ਇੱਕ ਸੌ ਸੱਤ ਮੀਟਰ ਲੰਬਾਈ ਆ ਤੇ ਸਾਢੇ ਸੱਤ ਮੀਟਰ ਚੌੜਾ ਵਾ, ਜਿਹਦਾ ਕਿ ਖਰਚਾ ਸੱਤ ਅੱਠ ਕਰੋੜ ਅਠਾਸੀ ਲੱਖ ਰੁਪਈਆ ਇਸ ਪੁਲ ਤੇ ਖਰਚ ਆਉਣਾ। ਇਹ ਅੱਜ ਇਹਦਾ ਅਸੀਂ ਸ਼ੁਰੂਆਤ ਕਰਨ ਵਾਸਤੇ ਇੱਥੇ ਸਾਰੇ ਪਹੁੰਚੇ ਆ। ਮੈਂ ਇਹਨਾਂ ਸਾਰੀ ਸੰਗਤ ਨੂੰ ਵੀ ਜਿੱਥੇ ਵਧਾਈ ਦੇਣਾ ਵਾਂ, ਨਾਲ ਮੈਂ ਅਫਸਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਇਹ ਪੁਲ ਵਧੀਆ ਤਰੀਕੇ ਨਾਲ ਬਣਾਇਆ ਜਾਊਗਾ, ਇਹਦੇ 'ਚ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਇਹਨਾਂ ਅਫਸਰਾਂ ਨੇ ਪੂਰਾ ਵਿਸ਼ਵਾਸ ਦਿਵਾਇਆ, ਮੈਂ ਇਹਨਾਂ ਦਾ ਧੰਨਵਾਦ ਕਰਦਾ, ਜੀ ਆਇਆਂ ਕਹਿਣਾ ਸਾਰੇ ਨਗਰ ਨਿਵਾਸੀਆਂ ਦਾ ਤੇ ਸਾਡੇ ਆਏ ਹੋਏ ਇੱਥੇ ਬਹੁਤ ਸਾਰੇ ਸਰਪੰਚ ਨੇ ਉਹਨਾਂ ਦਾ, ਅਹ, ਗੁਰਮਨ ਸਿੰਘ ਜੀ ਜਿਹੜੇ ਕਿ ਪੀਏ ਵੀ ਨੇ ਤੇ ਪਿੰਡ ਦੇ ਸਰਪੰਚ ਵੀ ਨੇ, ਸਾਡੇ ਗੁਰਪ੍ਰੀਤ ਸਿੰਘ ਜੀ ਗੋਪੀ ਕਮਾਲਗੜ੍ਹ ਤੋਂ ਸਰਪੰਚ ਨੇ, ਹੋਰ ਵੀ ਬਹੁਤ ਸਾਰੇ ਸਰਪੰਚ ਆਏ ਨੇ ਇੱਥੇ, ਇੱਕ ਗੁਰਨਾਮ ਸਿੰਘ ਜੀ ਸੁਧਾਰੇ ਤੋਂ। ਮੈਂ ਕਹਿੰਦਾ ਜੀ ਕਿਹਦਾ ਕਿਹਦਾ ਨਾਂ ਲਵਾਂ, ਮੇਰੇ ਵਾਸਤੇ ਤੁਸੀਂ ਸਾਰੇ ਹੀ ਸਤਿਕਾਰਯੋਗ ਜੀ, ਬਹੁਤ ਹੀ ਸਤਿਕਾਰਯੋਗ ਸਾਰੇ ਭਰਾਓ ਅਤੇ ਪਿਆਰੇ ਬੱਚਿਓ। ਇੰਨਾ ਕਹਿੰਦਾ ਹੋਇਆ ਮੈਂ ਉਸ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹ ਪੁਲ ਜਿਹੜਾ ਛੇਤੀ ਤੋਂ ਛੇਤੀ ਬਣ ਕੇ ਤਿਆਰ ਹੋਵੇ ਤਾਂ ਜੋ ਇਹਨਾਂ ਇਲਾਕੇ ਵਾਲਿਆਂ ਨੂੰ ਇਸ ਪੁਲ ਦਾ ਸੁੱਖ ਮਿਲ ਸਕੇ, ਇਹਨਾਂ ਦਾ ਜਿਹੜਾ ਕਿ ਸਕੂਲ ਵਾਲੇ ਬੱਚਿਆਂ ਦਾ ਸਭ ਤੋਂ ਵੱਡਾ ਫਾਇਦਾ ਹੋ ਸਕੇ। ਮੈਂ ਉਸ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ। ਤੇ ਜਦੋਂ ਕਹਿੰਦੇ ਆ ਵੀ ਸ਼ੁਰੂ ਕੋਈ ਕੰਮ ਕਰਦੇ ਆ ਤੇ ਉਸ ਪਰਮਾਤਮਾ ਦਾ ਉਹਨੂੰ ਯਾਦ ਕਰਕੇ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਇੱਥੇ ਅਰਦਾਸ ਕੀਤੀ ਗਈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਉਹਦੀ ਕਿਰਪਾ ਨਾਲ ਹੀ ਇਹ ਸਾਰਾ ਕੁਝ ਹੁੰਦਾ, ਉਹਦੀ ਕਿਰਪਾ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ। ਤੇ ਪਹਿਲਾਂ ਅਸੀਂ ਸਭ ਤੋਂ ਅਰਦਾਸ ਕੀਤੀ ਆ ਤੇ ਇਸ ਕੰਮ ਦੀ ਸ਼ੁਰੂਆਤ ਉਦੋਂ ਬਾਅਦ ਕੀਤੀ ਆ। ਤੇ ਹੁਣ ਅਸੀਂ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ, ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।